ਇਕ ਕਿੰਨੀ ਹਾਈਟ ਤੇ ਨੇ ਜੀ 5 5 ਸਾਡੇ ਵੀ ਤਰ੍ਹਾਂ ਬੋਲਦੇ ਹਾਂ ਮਕਾ 32 33 ਫੁੱਟ ਤੇ ਥੱਲੇ ਵਾਲਾ ਗਦਾਮ 20 ਫੁੱਟ ਉੱਤੇ 12 ਫੁੱਟ ਆ 33 33 ਤੇ ਇਹ ਹੈਗਾ ਸਾਲ ਤਿੰਨ ਵਾਰੀ ਲੱਗਦਾ ਆ ਫਾਲੇ ਨੂੰ ਤੁਸੀਂ ਇਹਦਾ ਕੀਸ ਬਹੁਤ ਟੌਪ ਦਾ ਬਹੁਤ ਟੌਪ ਦਾ ਕੀਸ ਹੈ ਆ ਆ ਵੇਖੋ ਉਹ ਲੀਜੋ ਅੱਛਾ ਇਹ 74 ਹੈ ਜੀ ਹਾਂਜੀ ਇਹ ਥੱਲੇ ਜਿਹੜੇ ਲਾਇਏ ਹੋਏ ਡਰਮ ਆਏ ਡਰਮ ਹਾਂਜੀ ਇਹ ਚਾਰ ਫੁੱਟ ਦਾ ਡਰਮ ਹੈ ਜੀ ਟੋਨੀ ਗੋਲਾ ਜੀ ਹਾਂਜੀ ਇਹ ਵੀ ਚਾਰ ਫੁੱਟ ਦਾ ਡਰਮ ਹੈ ਜੀ ਕੋਈ ਨਹੀਂ ਦਿਖ ਰਿਹਾ ਇਹ ਕੇਲੇ ਦਾ ਬੂਟਾ ਇਹ ਮਸਮੀ ਦਾ ਬੂਟਾ ਇਹ ਕਾਲੀ ਦਾ ਬੂਟਾ ਇਹ ਨਾਜੀ ਦਾ ਬੂਟਾ ਜੀ ਨਾਜੀ ਦਾ ਮੈਂ ਕਿਹਾ ਨਾ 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 ਮੈਂ ਕੋਈ ਧੂਖ ਸੋ ਲੀਤਾ ਦਾ ਕੰਕਰੀਟ ਦਾ ਬਣਿਆ ਇਹ ਵੀ ਅੰਜੀਰ 100 ਲੀਟਰ ਦਾ ਲਓ ਜੀ ਕੋਈ ਨਾ ਤੇ ਮੇਰਾ ਸੁਖਦੇਵ ਸਿੰਘ ਹੈ ਜੀ ਅਸੀਂ ਜ਼ਮਾਨਦਾਰੂ ਜ਼ਿਮੀਦਾਰ ਆ ਪਿੰਡ ਸਾਡਾ ਨਾਸਰ ਆ ਜਿਵੇਂ ਆਲੀ ਕੋਲ ਤਸੀਲ ਆਈ ਨਾਲਾ ਹਾਂਜੀ ਆਈ ਨਾਲੇ ਤੋਂ 10 ਕਿਲੋਮੀਟਰ ਆਈ ਸੰਨ ਸਿਆਸੀ ਦੇ ਵਿੱਚ ਇੱਥੇ ਆ ਗਏ ਹਾਂ ਇੱਥੇ ਫਿਰ ਮਾੜਾ ਮੋਟਾ ਕਾਰੋਬਾਰ ਰੰਬੇ ਆ ਕਿ ਲੋ ਗੁਰੂ ਦੀ ਕਿਰਪਾ ਨਾਲ ਕਾਰੋਬਾਰ ਨਾਲ ਗੁਜ਼ਾਰਾ ਚੰਗਾ ਹੋ ਜਾਂਦਾ ਉਹਦੇ ਨਾਲ ਨਾਲ ਜੀ ਅਸੀਂ ਜਦੋਂ ਪਿੰਡ ਤੋਂ ਉੱਠ ਕੇ ਆ ਪਿੰਡ ਰੋਜ਼ ਤੇ 10 ਕਿਲੋਮੀਟਰ ਜਾਇ ਨਹੀਂ ਜਾਂਦਾ ਇੱਥੋਂ ਥੱਲਿਓਂ ਉੱਠੇ ਜੀ ਤੇ ਆਪਣੀ ਛੱਤੇ ਆ ਗਏ ਨਾਲੇ ਉੱਤੇ ਚਾਹ ਪੀ ਲਈ ਛੱਦੇ ਉੱਤੇ ਹੀ ਚਾਹ ਆ ਜਾਂਦੀ ਉੱਥੇ ਚਾਹ ਚੂ ਪੀ ਲਈਦੀ ਐ ਕਾਫੀ ਕਾਫੀ ਪੀ ਲਈਦੀ ਸੈਕੰਡ ਦੂਜੀ ਗੱਲ ਅਸੀਂ ਸਬਜ਼ੀਆਂ ਸਾਡੇ ਕੋਲ ਜਿਹੜੀਆਂ ਨੇ ਸਬਜ਼ੀਆਂ ਗੋਭੀ ਆ ਟਮਾਟਰ ਆ ਬੈਂਗਣ ਵਾਈਟ ਬੈਂਗਣ ਆ ਬਲੈਕ ਬੈਂਗਣ ਆ ਆ ਛੋਟੀਆਂ-ਛੋਟੀਆਂ ਬੈਂਗਣੀਆਂ ਤਿੰਨ ਕ ਚਾਰ ਪ੍ਰਕਾਰ ਦੇ ਬੈਂਗਣ ਨੇ ਗੋਭੀ ਆ ਫਿਰ ਇਤੋਂ ਅਲਾਵਾ ਮੂਲੀ ਆ ਹਾਂ ਇਤੋਂ ਅਲਾਵਾ ਖਰੇਲੇ ਨੇ ਹੁਣ ਵੀ ਖਰੇਲੇ ਸਾਡੇ ਅਜੇ ਚੱਲਾਂਗਾ ਉਹ ਆਪੇ ਹੀ ਉੱਗੇ ਹੋਏ ਆ ਫਿਰ ਉਹ ਵਿਜੇ ਵੀ ਨਹੀਂ ਆਪੇ ਬੀਕ ਰਿਆ ਤੇ ਉੱਗ ਪਏ ਹਾਂਜੀ ਖਰੇਲੇ ਵੀ ਚੱਲਦੇ ਆ ਇਸ ਤਰ੍ਹਾਂ ਹੋਰ ਵੀ ਸਬਜ਼ੀਆਂ ਸਾਡੇ ਕੋਲ ਫਰੂਟ ਦੇ ਵਿੱਚ ਆ ਇਸ ਟਾਈਮ ਕੇਲਾ ਆਂਸੰਮੀ ਆ ਅਮਰੂਦ ਆ ਇਹ ਲਾਇਆ ਮਸਮੀਆ ਅਮਰੂਦਿਆ ਅ ਅੰਗੂਰਾਂ ਦੀ ਅ ਅਮਰੂਦਾਂ ਦੇ ਬੂਟੇ ਪੰਜ ਛੇ ਪ੍ਰਕਾਰ ਦੇ ਆ ਇੱਕ ਅਮਰੂਦ ਦਾ ਬੂਟਾ ਉਹ ਆ ਜਿਹੜਾ ਸਾਲ ਦੇ ਵਿੱਚ ਤਿੰਨ ਵਾਰ ਹੀ ਲੱਗਦਾ ਉਹਨੂੰ ਲੱਗੇ ਹੀ ਰਹਿੰਦੇ ਆ ਇੱਕ ਬਾਕੀ ਬੂਟੇ ਜਿਹੜੇ ਸਾਲ 'ਚ ਦੋ ਵਾਰ ਹੀ ਲੱਗਦੇ ਆ ਬੜੇ ਵਧੀਆ ਟੇਸਟੀ ਤੇ ਮਿੱਠੀ ਖੁਸ਼ਬੂ ਬਹੁਤ ਸ਼ਾਨਦਾਰ ਜਿਹੜਾ ਇੱਕ ਸਾਲ ਦੇ ਵਿੱਚ ਜਿਹੜਾ ਤਿੰਨ ਵਾਰ ਹੀ ਲੱਗਦਾ ਉਹਦੀ ਖੁਸ਼ਬੂ ਬਹੁਤ ਸ਼ਾਨਦਾਰ ਤੇ ਮਠਾਸ ਬਹੁਤ ਜ਼ਿਆਦਾ ਆ ਉਹਦੇ ਵਿੱਚ ਹਾਂਜੀ ਇਹਦੇ ਕੋਠੇ ਉੱਪਰ ਜਿੰਦੀ ਛੱਤ ਪਰ ਕੀਤੀ ਹੈ ਕਾ ਜਿਹੜਾ ਗਮਲਿਆਂ ਦੀ ਕਿੰਨੀ ਹਾਈਟ ਹੈ ਜਿਹੜੇ ਵਿੱਚ ਪੁੱਜੇ ਜਿਹੜੇ ਗਮਲਿਆਂ ਦੀ ਹਾਈਟ ਤੇ ਤੁਹਾਡੇ ਸਾਹਮਣੇ ਆ ਡਰਾਮ ਹੋਊ 4 ਫੁੱਟ ਦਾ ਜੀ 4 4.5 ਫੁੱਟ ਦਾ ਡਰਾਮ ਆ ਤੇ ਕੁਝ ਕੰਕਰੀਟ ਦੇ ਅਸੀਂ ਆਪਣਾ ਐ ਪਰ ਉਹਦਾ ਵਜ਼ਨ ਜ਼ਿਆਦਾ ਹੋਣ ਕਰਕੇ ਫਿਰ ਅਸੀਂ ਪਲਾਸਟਿਕ ਦੇ ਡਮ ਚ ਰੱਖਦੇ ਹਾਂ ਹਾਂ ਜੀ ਮਨ ਦੀ ਸ਼ੌਂਕ ਕਿੱਸਾ ਪੈਦਾ ਹਦਾ ਮਨ ਦੇ ਵਿੱਚ ਸ਼ੌਂਕ ਤੇ ਪਿੰਡ ਦੇ ਨਾਲ ਹੀ ਜਦੋਂ ਅਸੀਂ ਪਿੰਡੋਂ ਨਿਕਲਿਆ ਉਦੋਂ ਵੀ ਸ਼ੌਂਕ ਸੀ ਸਬਜ਼ੀ ਮੈਂ ਘਰ ਕੋ ਰਲਾ ਛੜਦਾ ਹਾਂ ਜੀ ਹਾਂਜੀ ਅਰਧ ਵਿੱਚ ਲਾ ਲੈਣੀ ਜਿੰਨੀ ਲੋੜ ਹੋਣੀ ਜੇ ਬਾਹਰ ਲਾਓ ਤੇ ਆਮ ਵੀ ਲੋਕ ਤੋੜ ਕੇ ਲੈ ਜਾਂਦੇ ਤੇ ਉੱਥੋਂ ਸ਼ੌਂਕ ਜਦੋਂ ਆਨਾਲੇ ਆ ਗਏ ਉਹ ਸ਼ੌਂਕ ਤੇ ਨਾਲ ਹੀ ਆਇਆ ਜੀ ਉਹ ਫਿਰ ਅਸੀਂ ਇੱਥੇ ਸਨ 88 ਤੋਂ ਇਹ ਕੰਮ ਸ਼ੁਰੂ ਕਰਤਾ ਇਹ ਗੱਲ ਕੀਤੀ ਜਾਏ ਆਰਗੋਨਿਕ ਖੇਤੀ ਦੀ ਔਰ ਤੁਸੀਂ ਆਰਗੋਨਿਕ ਲਾਈਆਂ ਇਹਦਾ ਕਿੰਨੇ ਕਿੰਨੇ ਫਾਇਦੇ ਤੁਸੀਂ ਦੱਸ ਸਕਦੇ ਲੋਕਾਂ ਨੂੰ ਜਦ ਜਾਣਕਾਰੀ ਗੱਲ ਇਹ ਤਾਂ ਅਸੀਂ ਦੇਸੀ ਰੂੜੀ ਪਾਉਨੇ ਆ ਹਾਂਜੀ ਕਿਉਂਕਿ ਇੱਥੇ ਜ਼ਮੀਨ ਥੋੜੀ ਕਿਉਂਕਿ ਜਗ੍ਹਾ ਥੋੜੀ ਘੱਟ ਮਿੱਟੀ ਘੱਟ ਹੋਣ ਕਰਕੇ ਇਹਨੂੰ ਕੋਈ ਇਹ ਤਾਕਤ ਵਾਲੀ ਚੀਜ਼ ਪਾਵਾਂਗੇ ਤੇ ਤਾਂ ਹੀ ਫਸਲ ਹੋਵੇਗੀ। ਅਸੀਂ ਗੋਬਰ ਦੀ ਰੂੜੀ ਪਾਉਨੇ ਆ ਜੀ ਤੇ ਕੋਕੜਾਂ ਦੀ ਰੂੜੀ ਪਾਉਨੇ ਆ। ਕੋਕੜਾਂ ਦੀ ਰੂੜੀ ਤੇ ਬੜੀ ਪਾਵਰ ਆ ਤੇ ਗੋਬਰ ਦੀ ਰੂੜੀ ਜਿਹੜੀ ਉਹ ਅਸੀਂ ਜ਼ਿਆਦਾ ਕੋਕੜਾਂ ਤੇ ਮਾਸਾ ਥੋੜੀ ਘੱਟ ਪਾਉਨੇ ਆ। ਹਾਂਜੀ ਉਹ ਸਾਰਿਆਂ ਬੂਟਿਆਂ ਨੂੰ ਪਾਉਨੇ ਆ। ਤੁਸੀਂ ਕੰਮਲਿਆਂ 'ਚ ਕਣਕ ਵੀ ਦੀ ਹੋਈ ਆ। ਜਿਹੜੀ ਕੰਮਲਿਆਂ 'ਚ ਕਣਕ ਵੀ ਦੀ ਹੋਈ ਆ ਉਹ ਕਹਿੰਦੇ ਆ ਕਿ ਐਂਟੀ ਕੈਂਸਰ ਆ। ਜੇ ਤੁਸੀਂ ਉਹਦਾ ਜੂਸ ਪੀਓ ਆ ਉਹਦੇ ਵਿੱਚ ਨਿੰਬੂ ਛੱਪੂ ਪਾ ਕੇ ਜੂਸ ਆ ਪੀਓ ਜੀ ਸਾਲ ਦੇ ਵਿੱਚ। ਆੰਦੇ ਆ ਕਿ ਕਈ ਨਿੰਬੂ ਵੀ ਲਾਏ ਨੇ ਮਸਮੀਆਂ ਵੀ ਲਾਏ ਆ ਖਾਲਸਾ ਲਗਾਇਆ ਅਜ਼ੀਰ ਲਗਾਇਆ ਮਤਲਬ ਮਰੂਤ ਲੱਗੇ ਆ ਕੇਲੇ ਲੱਗੇ ਆ ਅੰਗੂਰ ਲੱਗਾ ਹੋਰ ਹੋਰ ਦੀ ਵੀ ਲੱਗੀ ਹੋਈ ਆ ਹੋਰ ਕਈ ਬੂਟੇ ਆ ਉਹਦੇ ਫਲ ਵਾਲੇ ਜਿਹਨਾਂ ਦਾ ਸਾਨੂੰ ਨਹੀਂ ਆਉਂਦੇ ਤੇ ਤੁਸੀਂ ਗੁਮਲੇ ਕਣਕ ਵੀ ਲਗਾਈ ਹੈ ਕੀ ਨਹੀਂ ਕਹਿਣਾ ਚਾਹੋਗੇ ਉਹਦੇ ਬਾਰੇ ਕਣਕ ਤੇ ਕਰਕੇ ਜੀ ਇੰਨਾ ਪਤਾ ਲੱਗਾ ਹੈ ਕੁਦਰਤ ਤੋਂ ਲੋਕ ਕਿ ਕਣਕ ਦਾ ਜਿਹੜਾ ਜੂਸ ਪੀਣ ਦੇ ਨਾਲ ਕੈਂਸਰ ਦਾ ਬਚਾਅ ਹੁੰਦਾ ਹਾਂਜੀ ਚੱਲ ਸੁਣੀ ਬਰੋਂ ਇਹ ਸੁਣੀ ਸੁਣਾਈ ਜੀ ਉਹ ਮਿੱਟੀ ਜਿਹੜੀ ਆ ਨਾ ਇੱਕ ਤੇ ਉਹ ਮਿੱਟੀ ਜਿਹੜੀ ਆ ਖਾਦ ਰਹਿਤ ਹੋਣੀ ਚਾਹੀਦੀ ਦੂਜਾ 20 ਵੀ ਸਾਫ ਸੁਥਰਾ ਹੋਣਾ ਚਾਹੀਦਾ ਹਾਂਜੀ ਤੇ ਉਹਦਾ ਕਣਕ ਦਾ ਜੂਸ ਬਣਾ ਕੇ ਵਿੱਚ ਨਿੰਬੂ ਚੁੱਕ ਪਾ ਲੋ ਤੇ ਆਪੇ ਤੇਸ ਬਣ ਜਾਂਦਾ ਬੰਦਾ ਪੀ ਲੈਂਦਾ ਜੀ ਸਾਲ ਦੇ ਵਿੱਚ ਪੀ ਲੋ ਦੁੱਧ ਤੇ ਜਿਆਦਾ ਵਧੀਆ ਜੀ ਨੁਕਸਾਨ ਨਾ ਕਰੋ ਫਾਇਦਾ ਨਾ ਕਰੋ ਨੁਕਸਾਨ ਵੀ ਨਹੀਂ ਕਰੇਗਾ ਗਾਲੇਦਾਨ ਨਾਲੇ ਤੇ ਉਥੋਂ ਸਬਜ਼ੀਆਂ ਖਾਣ ਨੂੰ ਮਿਲਦੀਆਂ ਫਰੂਟ ਖਾਣ ਨੂੰ ਮਿਲਦਾ ਆ ਵੇਖਣ ਨੂੰ ਸੋਹਣਾ ਲੱਗਦਾ ਹਰਿਆਲੀ ਤੁਹਾਡੇ ਸਾਹਮਣੇ ਆ ਦੱਸਣ ਦੀ ਕੋਈ ਲੋੜ ਹੀ ਨਹੀਂ ਹਾਂਜੀ ਤੇ ਇਹ ਸਭ ਕੁਝ ਚੰਗਾ ਲੱਗਦਾ ਉੱਤੇ ਆਜੀ ਦਾ ਪਾਣੀ ਪੁਣੀ ਦੇਣਾ ਉੱਥੇ ਉਹ ਆਟੋਮੈਟਿਕ ਸਿਸਟਮ ਬਣਿਆ ਉਹ ਪਾਣੀ ਮਿਲ ਜਾਂਦਾ ਜੇ ਘਮਲੇ ਆ ਤੇ ਫਿਰ ਪਾਈਪਾਂ ਨਾਲ ਪਾਣੀ ਪਾ ਦਿੱਤਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਸ਼ੁਰੂ ਕੀਤਾ ਇਹ 88 ਤੋਂ ਕੰਮ ਸ਼ੁਰੂ ਕੀਤਾ 88 ਇਹਨਾਂ ਨੂੰ ਜਿਵੇਂ ਜਿਦਾ ਇਹ ਕੁਆਰਟੀਨ ਦੇਖੀ ਗੱਲ ਕਰੀਏ ਲੋਕ ਪੋਲੂਸ਼ਨ ਤਾਂ ਕਾਫੀ ਹੈ ਤੇ ਇਹਨਾਂ ਨੂੰ ਕੋਈ ਫਰਕ ਪੈਂਦਾ ਨਹੀਂ ਵੇਖੋ ਜੀ 38 40 ਫੁੱਟ ਉੱਚਾ ਥਾਂ ਆ ਜੀ ਜਿੱਥੇ ਸਬਜ਼ੀਆਂ ਲੱਗੀਆਂ ਹੋਈਆਂ ਜ਼ਮੀਨ ਦੇ ਤੇ ਮਿੱਟੀ ਘਟਾ ਬੜਾ ਜੀ ਗੱਡੀ ਦੇ ਨਾਲ ਹੀ ਮਗਰ ਢੂਠ ਤੋਂ ਮਤੀ ਜਾਂਦੀ ਹੈ ਤੇ ਇਹ ਕਰਕੇ ਇਥੋਂ ਤੱਕ ਢੂਠ ਥੋੜੀ ਘਟ ਪਹੁੰਚਦੀ ਹੈ ਬਚਾ ਇੱਥੇ ਬਚਾ ਥੱਲੇ ਨਹੀਂ ਬਚਾ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਸਾਨਾਂ ਨੂੰ ਕਿਸਾਨਾਂ ਨੂੰ ਸਬਜ਼ੀਆਂ ਬਾਰੇ ਤੇ ਅਪੀਲ ਇਹ ਕਰਨਾ ਚਾਹਾਂਗੇ ਕਿ ਸਬਜ਼ੀ ਬਹੁਤੀ ਨਹੀਂ ਤੇ ਘਰ ਜੋ ਕੀ ਲਾ ਲੋ ਤੁਹਾਨੂੰ ਪਤਾ ਤੇ ਹੋਏਗਾ ਅਸੀਂ ਇਹਨੂੰ ਪਾਇਆ ਕੀ ਆ ਹਾਂਜੀ ਬਾਜ਼ਾਰ ਦੀ ਸਬਜ਼ੀ ਦਾ ਤੁਹਾਨੂੰ ਯਕੀਨ ਹੀ ਨਹੀਂ ਐ ਤੇ ਟੀਕਾ ਲੱਗਾ ਕਿ ਨਹੀਂ ਲੱਗਾ ਜੀ ਬਾਬਾ ਰਹਾਉ ਆਰਾਮਦੇਵ ਤੇ ਕਹਿੰਦਾ ਜੀ ਤੁਸੀਂ ਲੋਕੀ ਜੂਸ ਪੀਓ ਪਰ ਲੋਕੀ ਜੂਸ ਹੋ ਪਿਓ ਜਿਹੜੀ ਤੁਹਾਂ ਆਪਣੇ ਘਰ ਦੇ ਵਿੱਚ ਲੋਕੀ ਲਾਈ ਆ ਟੀਕੇ ਵਾਲੀ ਪੀਓਗੇ ਤੇ ਬਿਮਾਰ ਤੇ ਪਹਿਲਾਂ ਹੀ ਆ ਤੇ ਜੇ ਹੋਰ ਜ਼ਿਆਦਾ ਉਹ ਬਿਮਾਰ ਕਰੂਗੀ ਇਹ ਕਰਕੇ ਲੌਕੀ ਬਾਜ਼ਾਰ ਚੋਂ ਲੈ ਕੇ ਲੌਕੀ ਜੂਸ ਨਹੀਂ ਪੀਣਾ ਚਾਹੀਦਾ ਪੀਣਾ ਚਾਹੀਦਾ ਤੇ ਆਪਣਾ ਪੈਦਾ ਕਰਦੇ ਪੀ